ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜਿਹੜਾ ਉਹ ਵੱਧ ਹੈ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਆਪਣਾ ਡਿਜਾਇਨ ਬਣਾਉਣਾ ਸਟਾਰਟ ਕਰਨਾ। ਬਾਰਡਰ ਬਣਾ ਕੇ ਆਪਾਂ ਆਪਣਾ ਫੇਰ ਡਿਜਾਇਨ ਸਟਾਰਟ ਕਰਨਾ। ਤੇ ਉਦੋਂ ਉੱਪਰ ਆਪਾਂ ਛੇ ਸਲਾਈਆਂ ਪਲੇਨ ਕੱਢ ਲੈਣੀਆਂ। ਬਾਰਡਰ ਬਣਾ ਕੇ ਛੇ ਸਲਾਈਆਂ ਆਪਾਂ ਪਲੇਨ ਬਣਾ ਲੈਣੀਆਂ, ਫਿਰ ਆਪਣਾ ਇਹ ਡਿਜਾਇਨ ਸਟਾਰਟ ਹੋਊਗਾ ਜੀ। ਡਿਜਾਇਨ ਬਹੁਤ ਸੋਹਣਾ ਹੈ ਤੇ ਬਹੁਤ ਹੀ ਪਿਆਰਾ ਹੈ, ਸੋਹਣਾ ਜਿਹਾ ਡਿਜਾਇਨ ਹੈ ਜੀ, ਬਿਲਕੁਲ ਨਵਾਂ ਡਿਜਾਇਨ ਹੈ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜਾਇਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਆਪਾਂ ਆਹ ਛੇ ਸਲਾਈਆਂ ਉੱਪਰ ਬਣਾ ਲਈਆਂ ਸੀਗੀਆਂ ਤੇ ਹੁਣ ਆਪਾਂ ਡਿਜਾਇਨ ਸਟਾਰਟ ਕਰਦੇ ਹਾਂ ਜੀ। ਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਇੱਕ ਹੋਰ ਆਪਾਂ ਕੁੰਡਾ ਸਿੱਧਾ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਇੱਥੇ ਸਿੱਧੇ, ਦੋ ਕੁੰਡੇ ਸਿੱਧੇ ਬਣਾ ਲਏ ਇੱਕ ਕੁੰਡਾ ਤਾਰ ਕੇ। ਹੁਣ ਆਪਾਂ ਆਹ ਤਿੰਨ ਕੁੰਡੇ ਆ ਜਿਹੜੇ, ਇਹਨਾਂ ਦੇ ਆਪਾਂ ਸੈਂਟਰ ਚੋਂ ਇੱਥੋਂ ਲਵਾਂਗੇ, ਆਹ ਗਿਣਾਂਗੇ ਆਪਾਂ ਇੱਕ, ਦੋ, ਤਿੰਨ, ਚਾਰ। ਦੇਖੋ ਜੀ, ਇਸ ਤਰ੍ਹਾਂ ਇੱਥੋਂ ਦੀ ਆਪਾਂ ਸਿਲਾਈ ਕੱਢ ਕੇ ਇੱਕ ਕੁੰਡਾ ਬਣਾਇਆ, ਫਿਰ ਉਦੋਂ ਉੱਪਰਲੇ ਵਿੱਚ ਦੀ ਕੱਢ ਕੇ ਦੋ, ਤਿੰਨ ਤੇ ਚਾਰ ਕੁੰਡੇ ਬਣਾ ਲਏ ਜੀ ਆਪਾਂ। ਦੇਖੋ, ਇਸ ਤਰ੍ਹਾਂ ਆਪਾਂ ਚਾਰ ਕੁੰਡੇ ਬਣਾ ਲੈਂਦੇ ਹਾਂ। ਤੇ ਆਪਾਂ ਹੁਣ ਇਸ ਸਿਲਾਈ ਤੇ ਲੈ ਲਵਾਂਗੇ। ਹੁਣ ਆਪਾਂ ਇਹਨੂੰ ਇੱਕ ਕੁੰਡਾ ਲਵਾਂਗੇ ਆਹ ਵਾਲਾ ਨਾਲ, ਤਿੰਨਾਂ ਕੁੰਡਿਆਂ 'ਚੋਂ ਆਪਾਂ ਆਹ ਵਾਲਾ ਕੁੰਡਾ ਨਾਲ ਲਵਾਂਗੇ ਇਸ ਤਰ੍ਹਾਂ। ਤਿੰਨਾਂ ਦਾ ਆਹ ਚਾਰ ਕੁੰਡੇ ਇਹ ਆ, ਪੰਜਵਾਂ ਕੁੰਡਾ ਆਪਣਾ ਜਿਹੜਾ ਸਹੀ ਕੁੰਡਾ ਆਪਾਂ ਉਹਦੇ ਨਾਲ ਲੈ ਕੇ ਇੱਕ ਕੁੰਡਾ ਬਣਾਤਾ। ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਫਿਰ ਬਣਾ ਲਏ। ਚਾਰ ਕੁੰਡੇ ਬਣਾ ਕੇ ਆਪਾਂ ਦੇਖੋ ਜੀ, ਹੁਣ ਆਪਾਂ ਫਿਰ ਤੋਂ ਆਹ ਵਾਲੀ ਸਿਲਾਈ ਪਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇੱਕ ਕੁੰਡਾ ਬਣਾ ਲਿਆ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵਲ ਲਾ ਕੇ ਸਿੱਧੇ ਕਰ ਲਵਾਂਗੇ ਨਾਲ ਦੀ ਨਾਲ, ਤੇ ਆਪਾਂ ਇਸ ਸਿਲਾਈ ਨਾਲ ਵੀ ਬਣਾ ਸਕਦੇ ਹਾਂ। ਇਹਦੇ ਨਾਲ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਤੇ ਇੱਧਰ ਲੈ ਲਵਾਂਗੇ। ਦੋ ਹੋ ਗਏ ਜੀ ਆਪਣੇ ਕੋਲੇ। ਆ ਬਸ ਇੱਥੇ ਧਿਆਨ ਰੱਖਣਾ ਵੀ ਆਪਣੇ ਆਹ ਕੁੰਡੇ ਸਹੀ ਹੋਣ। ਤਿੰਨ ਹੋ ਗਏ ਜੀ। ਚਲੋ ਜੀ, ਆਪਾਂ ਚਾਰ ਹੀ ਇੱਧਰ ਬਣਾ ਲਏ। ਦੇਖੋ ਜੀ, ਚਾਰ ਕੁੰਡੇ ਆਪਾਂ ਇੱਧਰ ਬਣਾ ਲਏ। ਦੇਖੋ ਜੀ, ਇਸ ਤਰ੍ਹਾਂ ਆਪਣੇ ਸਹੀ ਹੋਣੇ ਚਾਹੀਦੇ ਬਰਾਬਰ, ਜਿੰਨੇ ਜਿਵੇਂ ਆਹ ਬਣੇ ਆ ਉਸੇ ਤਰ੍ਹਾਂ ਹੀ ਇੱਧਰਲੇ ਹੋਣੇ ਚਾਹੀਦੇ। ਹੁਣ ਇਹਨਾਂ ਨੂੰ ਆਪਾਂ ਦੇਖੋ ਜੀ, ਇਹਨਾਂ ਨੂੰ ਆਪਾਂ ਹੁਣ ਇਸ ਤਰ੍ਹਾਂ ਘਟਾ ਦਾਂਗੇ, ਇਸ ਤਰ੍ਹਾਂ ਲਵਾਂਗੇ ਇਹਨਾਂ ਨੂੰ ਆਪਾਂ। ਹੁਣ ਇਹਨਾਂ ਨੂੰ ਆਪਾਂ ਘਟਾਇਆ ਸੀਗਾ, ਜਿਵੇਂ ਹੀ ਇਹਨਾਂ ਨੂੰ ਘਟਾਉਣਾ ਹੈ। ਇਹ ਆਪਣਾ ਕੁੰਡਾ ਹੈਗਾ ਬਾਹਰਲੇ ਪਾਸੇ ਤੇ ਆਪਾਂ ਇਸ ਤਰ੍ਹਾਂ ਕਰ ਦੇਣਾ। ਦੋ ਕੁੰਡੇ ਸਿੱਧੇ ਬਣਾਵਾਂਗੇ। ਇਹ ਦੋ ਕੁੰਡੇ ਆਪਣੇ ਵਿੱਚ ਦੇ ਹੋ ਗਏ। ਅੱਗੇ ਫੇਰ ਆਪਾਂ ਆਹ ਤਿੰਨ ਕੁੰਡੇ ਆ ਜਿਹੜੇ, ਇੱਕ, ਦੋ, ਤਿੰਨ, ਚਾਰ, ਇੱਥੋਂ ਦੀ ਸਿਲਾਈ ਪਾ ਕੇ ਆਪਾਂ ਇੱਕ ਕੁੰਡਾ ਬਣਾਇਆ, ਦੋ। ਇੱਧਰ ਵਾਲੇ ਕੁੰਡਿਆਂ 'ਚ ਆਪਣਿਆਂ 'ਚ ਵਲ ਨਹੀਂ ਪੈਂਦੇ। ਦੇਖੋ ਜੀ, ਇਹ ਸਹੀ ਹੈ। ਇੱਧਰ ਵਾਲਿਆਂ 'ਚ ਪੈਂਦੇ ਆ, ਉਹ ਆਪਾਂ ਪਹਿਲਾਂ ਜਦੋਂ ਬਣਾਉਣੇ ਆ ਆਪਾਂ ਵਲ ਕੱਢ ਲਾਂਗੇ। ਤਿੰਨ, ਚਾਰ। ਹੁਣ ਇਹਨਾਂ ਨੂੰ ਆਪਾਂ ਇਸ ਸਿਲਾਈ ਤੇ ਲਵਾਂਗੇ। ਆਹ ਦੋ ਕੁੰਡੇ ਛੱਡਾਂਗੇ, ਇੱਕ ਕੁੰਡਾ ਆਪਾਂ ਨਾਲ ਲੈ ਲਵਾਂਗੇ ਇਹਨਾਂ ਦੇ। ਲਓ ਜੀ, ਫਿਰ ਤੋਂ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ। ਇੱਧਰ ਦੇ ਦੋ ਕੁੰਡੇ ਆਪਾਂ ਇੱਧਰ ਦੇ ਸਿੱਧੇ ਬਣਾ ਲਵਾਂਗੇ ਤੇ ਫਿਰ ਤੋਂ ਆਪਾਂ ਇਸੇ ਸਿਲਾਈ ਨਾਲ ਹੀ ਬਣਾਵਾਂਗੇ। ਇਸ ਸਿਲਾਈ ਤੇ ਲੈ ਲਵਾਂਗੇ ਕੁੰਡਾ, ਇੱਕ, ਦੋ, ਆਹ ਦੇਖੋ ਇਹਦੇ 'ਚ ਵਲ ਪੈ ਜਾਂਦਾ ਜੀ, ਤਿੰਨ ਹੋ ਗਏ ਜੀ, ਚਾਰ, ਲਓ ਜੀ ਚਾਰ ਕੁੰਡੇ ਆਪਣੇ ਇੱਧਰ ਹੋ ਗਏ। ਹੁਣ ਇਹਨਾਂ ਨੂੰ ਚਾਰਾਂ ਕੁੰਡਿਆਂ ਨੂੰ ਤੇ ਇੱਕ ਕੁੰਡਾ ਆਪਾਂ ਨਾਲ ਆ ਲਵਾਂਗੇ, ਇਹਨਾਂ ਦਾ ਇੱਕ ਬਣਾ ਦਾਂਗੇ। ਦੇਖੋ ਤਿੰਨ ਕੁੰਡੇ ਆਪਣੇ ਕੋਲੇ ਰਹਿ ਗਏ ਲਾਸਟ ਤੇ, ਤਿੰਨ ਹੀ ਆਪਣੇ ਕੋਲੇ ਪਹਿਲਾਂ ਸੀਗੇ ਤੇ ਤਿੰਨ ਕੁੰਡੇ ਹੀ ਆਪਣੇ ਕੋਲੇ ਦੇਖੋ ਜੀ ਇੱਧਰ ਹੈ ਤੇ ਤਿੰਨ ਹੀ ਇੱਧਰ ਹੈ, ਦੋ ਵਿਚਾਲੇ ਹੋ ਗਏ ਜੀ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ, ਇਹਦੇ 'ਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ।
ਚਲੋ ਜੀ, ਆਪਣਾ ਡਿਜਾਇਨ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ ਇਹ। ਆ ਨੀਚੇ ਆਪਾਂ ਬਣਾਇਆ ਸੀਗਾ। ਹੁਣ ਆਹ ਫੁੱਲ ਇੱਕ ਪਊਗਾ ਆਹ ਵਾਲਾ। ਚਾਰ ਸਲਾਈਆਂ ਆਪਾਂ ਹੁਣ ਇੱਥੇ ਚਾਰ ਸਲਾਈਆਂ ਬਣਾਵਾਂਗੇ ਗੈਪ ਦੀਆਂ। ਚਾਰ ਸਲਾਈਆਂ ਬਣਾ ਕੇ ਫਿਰ ਆਪਾਂ ਇੱਥੇ ਆਪਾਂ ਛੇ ਬਣਾਈਆਂ ਸੀਗੀਆਂ, ਇੱਕ ਸਲਾਈ ਦੋ ਸਲਾਈਆਂ ਵੱਧ ਬਣ ਗਈਆਂ। ਇੱਥੇ ਆਪਾਂ ਇੱਕ ਘੱਟ ਬਣਾਈ ਆ ਆਹ ਵਾਲੀਆਂ। ਇੱਥੇ ਆਪਾਂ ਚਾਰ ਸਲਾਈਆਂ ਬਣਾ, ਆਪਣੇ ਹਿਸਾਬ ਨਾਲ ਆਪਾਂ ਰੱਖ ਸਕਦੇ ਹਾਂ, ਵਿਰਲੇ ਜ਼ਿਆਦਾ ਵੀ ਕਰ ਸਕਦੇ ਹਾਂ, ਅਤੇ ਜੇ ਘੱਟ ਕਰਨੇ ਤਾਂ ਚਾਰ ਸਲਾਈਆਂ ਬਣਾ ਸਕਦੇ ਹਾਂ। ਜੇ ਵੱਧ ਕਰਨੇ ਛੇ ਪਾ ਸਕਦੇ ਹਾਂ, ਅੱਠ ਵੀ ਪਾ ਸਕਦੇ ਹਾਂ ਜੀ, ਆਪਣੇ ਹਿਸਾਬ ਨਾਲ ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਬਣਾ ਸਕਦੇ ਹੋ। ਅਤੇ ਹੁਣ ਆਹ ਵਾਲਾ ਫੁੱਲ ਜਿਹੜਾ ਆਪਾਂ ਇੱਥੇ ਸਟਾਰਟ ਕਰਾਂਗੇ, ਇੱਥੇ ਵਿਚਾਲੇ ਸਟਾਰਟ ਹੋ ਜਾਊਗਾ ਜੀ। ਆ ਇੱਕ ਕੁੰਡਾ ਇੱਧਰ ਹੋ ਜਾਊਗਾ, ਇੱਕ ਕੁੰਡਾ ਇੱਧਰ ਹੋ ਜਾਊਗਾ। ਤੇ ਲਓ ਜੀ, ਆਪਾਂ ਚਾਰ ਸਲਾਈਆਂ ਇੱਥੇ ਬਣਾ ਲਈਆਂ। ਹੁਣ ਆਪਾਂ ਤੁਹਾਨੂੰ ਆ ਵਿੱਚ ਵਾਲਾ ਡਿਜਾਇਨ ਵੀ ਇੱਕ ਵਾਰੀ ਦੱਸ ਦਿੰਨੇ ਆ ਕਿਵੇਂ ਬਣਦਾ ਇਹ। ਹੁਣ ਆਪਾਂ ਜਿਹੜੇ ਆਪਣੇ ਕੁੰਡੇ ਹੈਗੇ ਇੱਧਰ ਸਾਈਡ ਤੇ, ਉਹ ਸਾਰੇ ਆਪਾਂ ਸਿੱਧੇ ਬਣਾ ਲੈਣੇ ਆ ਆਪਣੇ, ਜਿੰਨੇ ਚਿਰ ਉਹ ਦੋ ਕੁੰਡੇ ਨਹੀਂ ਆਉਂਦੇ ਵਿੱਚ ਵਾਲੇ। ਆ ਲਓ ਜੀ, ਆਪਣੇ ਆ ਸੈਂਟਰ ਵਾਲੇ ਕੁੰਡੇ ਆ ਗਏ ਦੋਨੇ। ਆ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਨਹੀਂ ਬਣਾਉਣਾ ਸੀਗਾ। ਆ ਲਓ ਜੀ, ਇੱਕ ਕੁੰਡਾ ਆਪਾਂ ਆਹ ਵਾਲਾ ਲੈਣਾ, ਦੋ ਕੁੰਡੇ ਆਪਾਂ ਇੱਧਰੋਂ ਸਾਈਡ ਤੋਂ ਲੈਣੇ ਆ। ਆਪਾਂ ਬਣਾ ਲਏ ਸੀ, ਆਪਾਂ ਉਧੇੜ ਲਏ ਇਹ। ਤੇ ਹੁਣ ਆਪਾਂ ਦੇਖੋ ਜੀ, ਆਹ ਵਾਲਾ ਇੱਥੋਂ ਗਿਣਾਂਗੇ ਇੱਕ, ਦੋ, ਤਿੰਨ, ਚਾਰ। ਇੱਥੋਂ ਆਪਾਂ ਚਾਰ ਕੁੰਡੇ ਬਣਾ ਲੈਣੇ ਆ। ਫਿਰ ਅਗਲੇ ਕੁੰਡੇ ਦੇ ਨਾਲ ਲੈ ਕੇ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਅਗਲੇ ਦੋ ਕੁੰਡੇ ਵੀ ਆਪਾਂ ਸਿੱਧੇ ਬਣਾ ਲਵਾਂਗੇ। ਹੁਣ ਆਪਾਂ ਇੱਥੋਂ ਸਿਲਾਈ ਪਾ ਕੇ ਦੂਜੇ ਪਾਸੇ ਦੇ ਕੁੰਡੇ ਬਣਾ ਲੈਣੇ ਆ। ਚਾਰ ਕੁੰਡੇ ਹੀ ਆਪਾਂ ਇੱਧਰੋਂ ਬਣਾ ਲੈਣੇ ਆ।
ਤੇ ਲਓ ਜੀ, ਆਪਣਾ ਡਿਜਾਇਨ ਬਣ ਕੇ ਦੇਖੋ ਜੀ ਤਿਆਰ ਹੋ ਗਿਆ। ਇਹ ਦੇਖੋ, ਤਿੰਨ ਪੱਤੀਆਂ ਹੀ ਆਪਾਂ ਨੀਚੇ ਬਣਾਈਆਂ, ਤਿੰਨ ਹੀ ਆਪਾਂ ਉੱਪਰ ਬਣਾਈਆਂ। ਇਸੇ ਤਰ੍ਹਾਂ ਤੁਸੀਂ ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈ ਕੇ ਅੱਗੇ ਤੋਂ ਅੱਗੇ ਆਪਾਂ ਇਹ ਡਿਜਾਇਨ ਸਟਾਰਟ ਕਰਦੇ ਜਾਵਾਂਗੇ, ਤਾਂ ਆਪਣਾ ਇਹ ਡਿਜਾਇਨ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ ਜੀ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਕੋਟੀ, ਸਵੈਟਰ, ਜੈਕਟ, ਕਿਸੇ ਵੀ ਡਿਜਾਇਨ ਪ੍ਰੋਜੈਕਟ 'ਚ ਪਾਓ, ਬਹੁਤ ਸੋਹਣਾ ਡਿਜਾਇਨ ਬਣ ਕੇ ਆਉਂਦਾ ਜੀ। ਤੇ ਆਹ ਦੇਖੋ ਜੀ, ਆ ਵਿੱਚ ਆਪਣਾ ਜਿਹੜੀ ਆਲਾ ਰਹਿੰਦੀ ਕਿੰਨੀ ਸੋਹਣੀ ਲੱਗਦੀ ਆ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਇਹ ਡਿਜ਼ਾਈਨ ਤੁਸੀਂ ਪਹਿਲਾਂ YouTube 'ਤੇ ਦੇਖਿਆ ਜਾਂ ਨਹੀਂ। ਜ਼ਰੂਰ ਮੇਰੀਆਂ ਭੈਣਾਂ ਮੈਨੂੰ ਦੱਸ ਦਿਓ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਵੀਡੀਓ ਦੇਖਣ ਲਈ ਹੁਣ ਆਪਣਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜ਼ਰੂਰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।